ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਉਹਨਾਂ ਦੀ ਰਿਹਾਈ ਦੇ ਸੰਬੰਧ ਦੇ ਵਿੱਚ ਇੱਕ ਵਿਸ਼ੇਸ਼ ਗੱਲਬਾਤ ਸੰਗਤ ਦੇ ਨਾਲ ਸਾਂਝੀ ਕਰਨੀ ਹੈ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਜੋ ਕਿ ਇਹ 1995, ਜਨਵਰੀ 1995 ਤੋਂ ਹਿਰਾਸਤ ਦੇ ਵਿੱਚ ਨੇ। ਉਹਨਾਂ ਨੂੰ ਪਹਿਲਾਂ ਫਾਂਸੀ ਦੀ ਸਜ਼ਾ ਹੋਈ ਸੀ, ਬਾਅਦ ਚ ਉਮਰ ਕੈਦ ਦੇ ਵਿੱਚ ਬਦਲੀ। 2015 ਦੇ ਵਿੱਚ ਉਹ ਤਿਹਾੜ ਜੇਲ੍ਹ ਦੇ ਜਿਹੜਾ ਇਮਹਾਸ ਹਸਪੀਟਲ ਸੀ, ਉਹਦੇ ਤੋਂ ਸੈਂਟਰਲ ਜੇਲ੍ਹ Amritsar ਦੇ ਗੁਰੂ ਨਾਨਕ ਹਸਪੀਟਲ ਦੇ ਵਿੱਚ ਟ੍ਰਾਂਸਫਰ ਕੀਤੇ ਗਏ। 2015 ਤੋਂ ਹੁਣ ਤੱਕ ਲਗਾਤਾਰ ਉਹ ਪਰੋਲਾਂ ਤੇ ਆ ਚੁੱਕੇ ਨੇ। 23 ਮਈ 2025 ਨੂੰ ਉਹਨਾਂ ਨੇ 56 ਦਿਨ ਦੀ ਪਰੋਲ ਕੱਟਣ ਤੋਂ ਬਾਅਦ ਸਰੈਂਡਰ ਕਰਨਾ ਸੀ। ਉਸ ਤੋਂ ਪਹਿਲਾਂ ਦਿੱਲੀ ਹਾਈ ਕੋਰਟ ਦੇ ਵਿੱਚ ਉਹਨਾਂ ਦੀ ਪ੍ਰੀ ਮੈਚੁਰ ਰਿਲੀਜ਼ ਵਾਸਤੇ ਰਿਟ ਪਟੀਸ਼ਨ ਦਾਖਲ ਕੀਤੀ ਗਈ ਸੀ, ਜਿਹੜਾ ਆਲਰੇਡੀ ਨੋਟਿਸ 7 ਜੁਲਾਈ 2025 ਦਾ ਹੋਇਆ ਹੋਇਆ ਸੀ। ਇਨ ਬਿਟਵੀਨ ਉਹਨਾਂ ਦੀ ਪਰੋਲ ਦੇ ਦੌਰਾਨ ਉਹ ਮੈਡੀਕਲ ਗਰਾਊਂਡ ਦੇ ਉੱਤੇ ਉਹਨਾਂ ਨੂੰ ਵਾਪਸ ਨਾ ਜਾਣਾ ਪਏ, ਉਹ ਅਗਲੀ ਤਰੀਕ 7 ਜੁਲਾਈ 2025 ਤੱਕ ਉਹ ਘਰੇ ਹੀ ਰਹਿਣ, ਪਰੋਲ ਦੇ ਉੱਤੇ ਉਹਦੀ ਐਕਸਟੈਂਡ ਹੋਵੇ। ਇਹਦੇ ਵਾਸਤੇ ਇੱਕ ਇੰਟਰਮ ਕ੍ਰਿਮੀਨਲ ਮਿਸਲੇਨੀਅਸ ਐਪਲੀਕੇਸ਼ਨ ਦਾਖਲ ਕੀਤੀ ਗਈ ਸੀ, ਜਿਹੜੀ 23 ਮਈ ਨੂੰ ਦਿੱਲੀ ਹਾਈ ਕੋਰਟ ਦੇ ਵੱਲੋਂ ਜਿਹੜੀ ਆ ਖਾਰਜ ਕੀਤੀ ਗਈ। ਉਹਨਾਂ ਨੇ ਵਾਪਸ ਦਵਾ ਦਿੱਤੀ ਵਕੀਲ ਨੂੰ ਇਹ ਕਹਿ ਕੇ ਕਿ ਉਹਨਾਂ ਦਾ ਇਲਾਜ ਜਿਹੜਾ ਹਸਪਤਾਲ ਦੇ ਵਿੱਚ ਜੇਲ੍ਹ ਦੇ ਰਾਹੀਂ ਹੋ ਸਕਦਾ। ਸੋ ਉਹਨਾਂ ਨੇ ਇੰਟਰਮ ਰਿਲੀਫ ਨਹੀਂ ਦਿੱਤੀ ਤੇ ਆਲਰੇਡੀ ਕਿਹਾ ਵੀ ਤੁਹਾਡੀ ਪ੍ਰੀਮੈਚੁਰ ਰਿਲੀਜ਼ ਦੀ ਜਿਹੜੀ ਰਿਟ ਪਟੀਸ਼ਨ ਆ, ਉਹ 7 ਜੁਲਾਈ 2025 ਲਈ ਕੰਸੀਡਰੇਸ਼ਨ ਤੇ ਰੱਖੀ ਹੋਈ ਨਾ, ਦਿੱਲੀ ਸਰਕਾਰ ਨੂੰ ਨੋਟਿਸ ਹੋਇਆ ਹੋਇਆ ਹੈ, ਸੋ ਤੁਸੀਂ ਸਰੈਂਡਰ ਕਰੋ। ਤੇ ਕੱਲ੍ਹ 23 ਮਈ 2025 ਨੂੰ ਦੁਪਹਿਰ 1 ਵਜੇ ਦੇ ਕਰੀਬ ਜਿਹੜੀ ਆ ਉਹ ਇੰਟਰਮ ਰਿਲੀਫ ਦੀ ਐਪਲੀਕੇਸ਼ਨ ਦਿੱਲੀ ਹਾਈ ਕੋਰਟ ਨੇ ਖਾਰਜ ਕੀਤੀ ਸੀ ਤੇ ਸ਼ਾਮੀ 4 ਵਜੇ ਦੇ, 3-4 ਵਜੇ ਦੇ ਕਰੀਬ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੁਣਾਂ ਨੇ ਸੈਂਟਰਲ ਜੇਲ੍ਹ Amritsar 'ਚ ਸਰੈਂਡਰ ਕਰ ਦਿੱਤਾ ਸੀ, ਜਿੱਥੋਂ ਉਹਨਾਂ ਨੂੰ ਗੁਰੂ ਨਾਨਕ ਹਸਪੀਟਲ ਦੇ ਵਿੱਚ ਭੇਜ ਦਿੱਤਾ ਗਿਆ, ਕਿਉਂਕਿ 2015 ਤੋਂ ਲੈ ਕੇ ਤੇ ਹੁਣ ਤੱਕ ਉਹ ਜਿਹੜੇ ਗੁਰੂ ਨਾਨਕ ਜੇਲ੍ਹ ਵੱਲੋਂ ਜੇਲ੍ਹ ਦੀਆਂ ਬੈਰਕਾਂ ਦੇ ਵਿੱਚ ਨਹੀਂ ਰੱਖਿਆ ਜਾਂਦਾ, ਉਹਨਾਂ ਦੀ ਮੈਡੀਕਲ ਹਾਲਤ ਦੇ ਮੱਦੇਨਜ਼ਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਰੱਖਿਆ ਜਾਂਦਾ। ਉਸ ਤੋਂ ਪਹਿਲਾਂ 2010 ਤੋਂ ਲੈ ਕੇ 2015 ਤੱਕ ਉਹ ਦਿੱਲੀ ਦੀ ਤਿਹਾੜ ਜੇਲ੍ਹ ਦੇ ਨਾਲ ਜੁੜੇ ਹੋਏ ਇਮਹਾਸ ਹਸਪੀਟਲ ਦੇ ਵਿੱਚ ਦਾਖਲ ਸੀ। ਸੋ ਕਰੀਬ ਮੈਡੀਕਲ ਗਰਾਊਂਡ ਦੇ ਉੱਤੇ 2010 ਤੋਂ ਲੈ ਕੇ ਉਹ ਹਸਪਤਾਲ ਦੇ ਵਿੱਚ ਦਾਖਲ ਨੇ, ਥਰੂ ਸੰਬੰਧਿਤ ਜੇਲ੍ਹ, ਪਹਿਲਾਂ ਸੈਂਟਰਲ ਜੇਲ੍ਹ ਤਿਹਾੜ ਤੇ ਹੁਣ ਸੈਂਟਰਲ ਜੇਲ੍ਹ Amritsar. ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦਾ ਜਿਹੜਾ ਕੇਸ ਆ, ਉਹ ਪਿਛਲੀ ਕੇਜਰੀਵਾਲ ਸਰਕਾਰ ਵੱਲੋਂ ਸੱਤ ਵਾਰੀ ਰਿਜੈਕਟ ਕਰ ਦਿੱਤਾ ਗਿਆ ਸੀਗਾ। ਨਵੀਂ ਬਣੀ ਦਿੱਲੀ ਦੀ ਜਿਹੜੀ ਬੀਜੇਪੀ ਸਰਕਾਰ ਆ, ਉਹਦੇ ਵੱਲੋਂ ਅਜੇ ਤੱਕ ਇੱਕ ਵਾਰ ਵੀ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਨਹੀਂ ਰੱਖੀ ਗਈ। ਉਸ ਤੋਂ ਪਹਿਲਾਂ ਜਦੋਂ ਕੇਜਰੀਵਾਲ ਦੇ ਟਾਈਮ ਰਿਹਾ ਹੋਇਆ, ਰਿਹਾਈ ਦਾ ਕੇਸ ਖਾਰਜ ਕੀਤਾ ਗਿਆ ਸੀ, ਤਾਂ ਬੀਜੇਪੀ ਦੇ ਤੇ ਦਿੱਲੀ ਦੇ ਹੋਰ ਪਾਰਟੀਆਂ ਦੇ ਆਗੂ ਇਹ ਕਹਿੰਦੇ ਰਹੇ ਨੇ ਵੀ ਕੇਜਰੀਵਾਲ ਜਿਹੜਾ ਹੈ ਉਹ ਰਿਹਾ ਨਹੀਂ ਕਰਨਾ ਚਾਹੁੰਦਾ ਭੁੱਲਰ ਸਾਹਿਬ ਨੂੰ। ਅਸੀਂ ਉਸ ਸਬੰਧ ਵਿੱਚ ਸੰਗਤਾਂ ਦੇ ਸਹਿਯੋਗ ਨਾਲ ਮੁਹਿੰਮ ਵੀ ਚਲਾਈ, ਪਰ ਹੁਣ ਦਿੱਲੀ ਦੇ ਵਿੱਚ ਸਰਕਾਰ ਹੈ ਕੇਜਰੀ ਬੀਜੇਪੀ ਦੀ, ਸੈਂਟਰ ਦੇ ਵਿੱਚ 2019 ਦੇ 550 ਸਾਲਾਂ ਦੇ ਲੈਟਰ ਦੇ ਮੁਤਾਬਕ ਉਹ ਆਪਣੀ ਸਹਿਮਤੀ ਦੇ ਚੁੱਕੇ ਨੇ ਭੁੱਲਰ ਸਾਹਿਬ ਦੀ ਰਿਹਾਈ ਲਈ। ਤਾਂ ਮੈਂ ਦਿੱਲੀ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਵੀ ਭੁੱਲਰ ਸਾਹਿਬ ਜਿਨ੍ਹਾਂ ਦੀ ਅਰੈਸਟ ਦਸੰਬਰ 1994 'ਚ ਜਰਮਨੀ ਤੋਂ ਹੋਈ ਸੀ ਤੇ ਜਨਵਰੀ 1995 ਤੋਂ ਲੈ ਕੇ ਹੁਣ ਤੱਕ 31ਵਾਂ ਸਾਲ ਉਹਨਾਂ ਨੂੰ ਜੇਲ੍ਹ 'ਚ ਜਾਂਦਾ, ਜਿੱਥੇ ਉਹਨਾਂ ਦਾ ਜੇਲ੍ਹ ਕੰਡਕਟ ਵਧੀਆ, ਉਹਨਾਂ ਦੇ ਸਾਰੇ ਕੇਸ ਬਾਕੀ ਬਰੀ ਹੋ ਚੁੱਕੇ ਨੇ। ਉਹ ਸਿਰਫ ਮਨਿੰਦਰਜੀਤ ਬਿੱਟੇ ਤੇ ਅਟੈਕ ਦੇ 1993 ਦੇ ਕੇਸ ਦੇ ਵਿੱਚ ਬਤੌਰ ਉਮਰ ਕੈਦੀ ਜਿਹੜੇ ਨਜ਼ਰਬੰਦ ਨੇ। ਸੋ ਉਹ 2010 ਤੋਂ ਲੈ ਕੇ ਹੁਣ ਤੱਕ ਹਸਪਤਾਲ ਦੇ ਵਿੱਚ ਮੈਡੀਕਲ ਕੰਡੀਸ਼ਨ ਕਰਕੇ ਨੇ। ਤੇ ਸਭ ਤੋਂ ਵੱਡੀ ਗੱਲ, ਜਿਹੜੇ ਜਸਟਿਸ ਐਮ ਬੀ ਸ਼ਾਹ, ਜਿਹੜੇ ਤਿੰਨ ਜੱਜਾਂ ਦੇ ਬੈਂਚ ਸੁਪਰੀਮ ਕੋਰਟ ਨੇ ਉਹਨਾਂ ਨੂੰ ਫਾਂਸੀ ਸਜ਼ਾ ਦਿੱਤੀ ਸੀ, ਮੁੱਖ ਜੱਜ ਐਮ ਬੀ ਸ਼ਾਹ ਨੇ ਉਹਨਾਂ ਨੂੰ ਬਾ ਇੱਜ਼ਤ ਬਰੀ ਕੀਤਾ ਸੀ, ਜਿਹੜਾ ਕਿ ਸੀਆਰਪੀਸੀ ਦੀ ਧਾਰਾ 433 ਤੋਂ 35 ਦੇ ਵਿੱਚ ਇੱਕ ਕੰਡੀਸ਼ਨ ਹੁੰਦੀ ਆ ਕਿ ਜੱਜ ਦੀ ਰਿਹਾਈ ਦੇ ਟਾਈਮ ਜਿਹੜੀ ਆ ਉਹ ਰਾਏ ਲੈਣੀ, ਸੋ ਉਹ ਰਾਏ ਆਲਰੇਡੀ ਆ ਚੁੱਕੀ ਹੈਗੀ ਆ। ਸੋ ਦਿੱਲੀ ਸਰਕਾਰ ਨੂੰ ਇਹ ਅਪੀਲ ਕੀਤੀ ਜਾਂਦੀ ਆ ਕਿ ਪਹਿਲਾਂ ਕੀਤੇ ਹੋਏ ਆਪਣੀਆਂ ਗੱਲਾਂ, ਜਾਂ ਉਹਨਾਂ ਦੇ ਲੀਡਰ, ਜੇ ਬੀਜੇਪੀ ਦੇ ਸਪੋਕਸਮੈਨ ਆਰਪੀ ਸਿੰਘ ਦੀ ਗੱਲ ਕਰੀਏ, ਉਹਨਾਂ ਨੇ ਵੀ ਉਦੋਂ ਦਾਸ ਕੋਲੋਂ ਐਪਲੀਕੇਸ਼ਨ ਲੈ ਕੇ, ਦਰਖਾਸਤ ਲੈ ਕੇ ਐਲਜੀ ਨੂੰ ਦਿੱਤੀ ਸੀ ਵੀ ਭੁੱਲਰ ਸਾਹਿਬ ਦੀ ਰਿਹਾਈ ਕੀਤੀ ਜਾਵੇ। ਮਨਜਿੰਦਰ ਸਿੰਘ ਸਰਸਾ ਦਿੱਲੀ ਕਮੇਟੀ ਦੇ ਪ੍ਰਧਾਨ ਹੋਣ ਸਮੇਂ, ਜਿਹੜੇ ਕਿ ਹੁਣ ਦਿੱਲੀ ਸਰਕਾਰ ਦੇ ਵਿੱਚ ਮੰਤਰੀ ਨੇ, ਉਹਨਾਂ ਨੇ ਵੀ ਗੱਲਾਂ ਕੀਤੀਆਂ ਸੀ ਵੀ ਭੁੱਲਰ ਸਾਹਿਬ ਦੀ ਰਿਹਾਈ ਹੋਣੀ ਚਾਹੀਦੀ। ਹੁਣ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਸੈਂਟੈਂਸ ਰਿਵਿਊ ਬੋਰਡ ਉਹਨਾਂ ਦਾ, ਦਿੱਲੀ ਪੁਲਿਸ ਉਹਨਾਂ ਦੀ, ਜਿੰਨੇ ਵੀ ਸੈਕਟਰੀ ਵਗੈਰਾ ਨੇ ਸਾਰੇ ਉਹਨਾਂ ਦੇ ਨੇ। ਸੋ ਤੁਰੰਤ ਜਿਹੜਾ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਬਣਾ ਕੇ ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦਾ ਜਿਹੜਾ ਫੈਸਲਾ ਦਿੱਲੀ ਸਰਕਾਰ ਨੂੰ ਤੁਰੰਤ ਲੈਣਾ ਚਾਹੀਦਾ। ਸੰਗਤਾਂ ਦੀ ਜਾਣਕਾਰੀ ਹਿੱਤ ਇਹ ਜਿਹੜੀ ਜਾਣਕਾਰੀ, ਇਹ ਗੱਲਬਾਤ ਸਾਂਝੀ ਕੀਤੀ ਹੈ, ਕਿਉਂਕਿ ਕੱਲ ਜਦੋਂ ਦਿੱਲੀ ਹਾਈ ਕੋਰਟ ਨੇ ਕੀਤਾ ਤੇ ਬਹੁਤ ਸਾਰੀਆਂ ਸੰਗਤਾਂ ਦੇ ਫੋਨ ਆ ਰਹੇ ਸਨ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਉਹਦੇ ਸਾਰੇ ਬਾਰੇ ਸੰਖੇਪ ਜਾਣਕਾਰੀ ਤੁਹਾਡੇ ਸਨਮੁਖ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।